ਸਫੈਦਿਆਂ ਦੀ ਛਾਂ ਐਂ ਲੱਗਦੀ ਜਿਵੇਂ ਅੱਗ ਲਾਈ ਹੁੰਦੀ ਹੈ। ਤੇ ਦੋਸਤੋ, ਆਪਾਂ ਇਹ ਸਾਰੀ ਜਿਹੜੀ ਅੱਜ 8 ਕਿੱਲੇ ਆ ਇਹ ਆਪਣੇ ਇੱਥੇ, ਇਹ ਆਪਾਂ ਸਾਰੀ ਜ਼ੀਰੋ ਟਿਲ ਨਾਲ ਬੀਜੀ ਹੈ। ਕੋਈ ਪੈਲੀ ਨੂੰ ਵਾਹਿਆ ਨਹੀਂ, ਕੋਈ ਕੁਛ ਨਹੀਂ, ਬਸ ਥੋੜ੍ਹਾ ਬਹੁਤਾ ਇਕੱਠਾ ਕਰਕੇ ਜਿਹੜਾ ਗੁੱਠਾ ਗੱਠਾ ਤੇ ਆ ਅੱਗ ਲਾਤੀ ਵੀ ਤਾਂ ਇੱਧਰੋਂ ਕਿਸੇ ਨੇ ਪਿੱਛੋਂ ਲਾਈ ਤੇ ਉਹ ਲੱਗੀ ਗਾਂਹ ਇੱਧਰ ਵੜ ਗਈ। ਆਪਾਂ ਤਾਂ ਲਾਉਂਦੇ ਨਹੀਂ ਹੁੰਦੇ ਹਰੇਕ ਵਾਰੀ, ਤੁਹਾਨੂੰ ਦਿਸਦੀ ਵੀ ਹੈ ਜ਼ਮੀਨ। ਤੇ ਆਪਾਂ ਸਾਰੀ ਜਿਹੜੀ ਬਿਜਾਈ ਆ ਉਹ ਜ਼ੀਰੋ ਟਿਲ ਦੇ ਨਾਲ ਕੀਤੀ ਆ ਤੇ ਵਧੀਆ ਤਜਰਬਾ ਸਾਡਾ ਰਿਹਾ, ਕਿਉਂਕਿ ਝੋਨਾ ਅਸੀਂ ਲਾਉਂਦੇ ਨਹੀਂ। ਪਹਿਲਾਂ ਤਾਂ ਤੁਹਾਨੂੰ ਮੈਂ ਦੱਸਿਆ ਸੀ, ਅਸੀਂ ਇਕੱਲੀ ਬਾਸਮਤੀ ਬੀਜਦੇ ਹੁੰਦੇ ਹਾਂ। ਤੇ ਇਸ ਕਰਕੇ ਆਪਣਾ ਕਿਵੇਂ ਤੁਹਾਨੂੰ ਲੱਗਿਆ ਸਾਡਾ ਇਹ ਉਪਰਾਲਾ ਤੇ ਜ਼ਰੂਰ ਦੱਸਿਓ। ਤੇ ਕਿਸਾਨੀ ਜਿਹੜੀ ਹੈ, ਅੱਜ ਦੀ ਜਿਹੜੀ ਕਿਸਾਨੀ ਹੈ, ਬਾਕੀ ਆਪਣਾ ਸਾਰਾ ਨਾੜ ਅਜੇ ਉਵੇਂ ਪਿਆ, ਦੇਖ ਲਓ ਬ੍ਰਦਰ ਦਾ ਦੂਜੇ ਦਾ, ਬਿਲਕੁਲ ਅੱਗ ਨਹੀਂ ਲਾਈ, ਨਾ ਲਾਈਏ, ਇਸੇ ਤਰ੍ਹਾਂ ਹੀ ਬੀਜਾਂਗੇ ਇਹਨੂੰ। ਤੇ ਇਹ ਵੀ ਉਦਣ ਅਸੀਂ ਬੁਝਾ ਲਈ, ਪਿੱਛੋਂ ਕਿਸੇ ਨੇ ਲਾਈ, ਜਿਵੇਂ ਪਿੱਛੋਂ ਤੁਰੀ ਆਈ। ਅਸੀਂ ਨਹੀਂ ਲਾਉਂਦੇ ਹੁੰਦੇ ਅੱਗ, ਕਿਉਂਕਿ ਬਾਸਮਤੀ ਦਾ ਇਹ ਸਾਰਾ ਗਲ ਜਾਂਦਾ ਵਿੱਚ ਹੀ ਇਹ। ਤੇ ਇਹੀ ਜ਼ਮੀਨਾਂ ਜਿਹਦੀ ਖਾਤਰ ਆਪਾਂ, ਜਿਹੜੀ ਆਪਾਂ ਨੂੰ ਜਾਨ ਤੋਂ ਪਿਆਰੀ ਹੈ, ਕਹਿੰਦੇ ਵੀ ਜੱਟ ਦੀ ਮਾਂ ਹੁੰਦੀ ਹੈ ਜ਼ਮੀਨ। ਤੇ ਜਿਹੜੀ ਮੈਂ ਤੁਹਾਨੂੰ ਬੈਂਕ ਦੀ ਵੀਡੀਓ ਵੀ ਉਹ ਜ਼ਮੀਨ ਖਰੀਦਣ ਵਾਸਤੇ ਬੈਂਕ ਦੀ ਇੱਕ ਪਾਲਿਸੀ ਆ, 2.5 ਏਕੜ ਜ਼ਮੀਨ ਤੱਕ ਨਾ ਹੋਣੀ ਚਾਹੀਦੀ ਆ। ਉਹ 'ਚ ਬੈਂਕ ਦੀ ਪਾਲਿਸੀ ਆ, 20 ਲੱਖ ਰੁਪਇਆ ਤੁਹਾਨੂੰ ਪਰਚੇਜ ਕਰਨ ਵਾਸਤੇ ਦਿੰਦੀ ਹੈ। ਲੇਡੀਜ਼ ਜੈਂਟਸ ਦਾ ਕੋਈ ਨਹੀਂ, ਪਰ ਜ਼ਮੀਨ ਜਿਹੜੀ ਹੈਗੀ ਆ 2.5 ਏਕੜ ਤੋਂ ਘੱਟ ਹੋਣੀ ਚਾਹੀਦੀ ਆ। 2.5 ਏਕੜ ਮਤਲਬ ਪੂਰੀ, ਚਲੋ ਥੋੜ੍ਹੀ ਬਹੁਤੀ ਘੱਟ ਲਾ ਲਓ ਤੇ 2.5 ਏਕੜ ਤੋਂ ਵੱਧ ਨਾ ਹੋਵੇ। ਉਹਦੇ ਤੇ PNB ਦਾ ਇਹ ਇੱਕ ਹੈਗਾ ਪ੍ਰੋਸੈਸ। ਤੇ ਅਸੀਂ ਵੀ ਕੁਛ ਜ਼ਮੀਨ ਹੁਣ ਖਰੀਦੀ ਸੀਗੀ ਤੇ ਅਸੀਂ ਵੀ ਉਹਦੇ ਤੇ ਕਰਵਾਇਆ। ਪਹਿਲਾਂ ਤਾਂ ਲੇਡੀਜ਼ ਤੇ ਕਹਿੰਦੇ ਸੀ, ਪਰ ਨਹੀਂ, ਉਹ ਜੈਂਟਸ ਤੇ ਵੀ ਹੈ। ਉਹ ਮੇਰੇ ਹੀ ਵਾਈਫ ਦੇ ਨਾਂ ਤੇ ਅਸੀਂ ਉਹ ਕਰਵਾ ਕੇ ਤੇ ਭਰਜਾਈ ਮੇਰੀ ਦੇ ਨਾਂ ਤੇ ਉਹਨਾਂ ਤੇ ਕਰਾਇਆ ਸੀ। ਤੇ ਬਾਕੀ ਖੇਤੀ ਜਿਹੜੀ ਹੈਗੀ ਆ ਹੁਣ ਅੱਜ ਕੱਲ੍ਹ ਦੀ ਹੈਗੀ ਦਿਮਾਗ ਦੀ, ਤੇ ਇਹਨੂੰ ਦਿਮਾਗ ਦੇ ਨਾਲ ਹੀ ਖੇਤੀ ਨੂੰ ਵਪਾਰਕ ਧੰਦੇ ਦੇ ਤੌਰ ਤੇ ਵੀ ਆਪਾਂ ਨੂੰ ਹੁਣ ਅਗਾਂਹ ਸੋਚਣਾ ਪੈਣਾ ਵੀ ਅਸੀਂ ਇਹਦੇ ਚੋਂ ਜਿਹੜਾ ਫਸਲੀ ਚੱਕਰ ਆ ਨਾ, ਇਹਦੇ ਚੋਂ ਨਿਕਲ ਕੇ ਤੇ ਖੇਤੀ ਨੂੰ ਲਾਹੇਵੰਦ ਧੰਦਾ ਵਪਾਰਕ ਧੰਦੇ ਦੇ ਤੌਰ ਤੇ ਅਪਣਾਇਆ ਜਾਵੇ। ਐਤਕੀ ਕੋਸ਼ਿਸ਼ ਮੇਰੀ ਹੋਊਗੀ, ਪਹਿਲਾਂ ਮਸ਼ਰੂਮ ਦਾ ਅਸੀਂ ਲੱਗੇ ਹਾਂ ਕਰਨ, ਤੇ ਕੋਸ਼ਿਸ਼ ਇਹੀ ਹੋਊਗੀ ਵੀ ਕਾਮਯਾਬੀ ਤਾਂ ਕਰਨੀ ਪਰਮਾਤਮਾ ਦੇ ਹੱਥ ਵੱਸ ਹੈ, ਲੋਕਾਂ ਦੇ ਹੱਥ ਵੱਸ ਹੁੰਦੀ ਹੈ, ਤੁਹਾਡੀਆਂ ਦੁਆਵਾਂ ਤੇ ਸਾਡੀ ਮਿਹਨਤ। ਤੇ ਜੇਕਰ ਉਹ ਰਿਜ਼ਲਟ ਚੰਗਾ ਰਿਹਾ, ਫਿਰ ਉਸ ਤੋਂ ਅੱਗੇ ਜਿਵੇਂ ਗੋਟ ਫਾਰਮ ਹੈ, ਮੱਛੀ ਫਾਰਮ ਹੈ, ਕੋਈ ਨਵੀਂ ਤਕਨੀਕ ਹਰੇਕ ਵਾਰੀ ਹੁਣ ਅਪਣਾਵਾਂਗੇ। ਇੱਕ ਦੋ ਪੋਲਟਰੀ ਫਾਰਮ ਦਾ ਵੀ ਮੇਰਾ ਟ੍ਰੇਨਿੰਗ ਸਾਡੇ ਹੁਣ ਉੱਥੇ ਸ਼ੁਰੂ ਹੋ ਜਾਣੀ ਹੈ। ਤੇ ਐਤਕੀ ਅਸੀਂ ਮਸ਼ਰੂਮ ਦਾ ਤੇ ਮੁਰੱਬੇ, ਅਚਾਰ, ਇਹਨਾਂ ਚੀਜ਼ਾਂ ਦਾ ਸ਼ੁਰੂ ਕਰਾਂਗੇ। ਤੇ ਇੱਥੇ ਐਤਕੀ ਕੋਸ਼ਿਸ਼ ਹੋਊਗੀ ਵੀ ਸਾਡੀ ਐਤਕੀ ਕਣਕ ਇਹ ਲਾਸਟ ਹੋਵੇ, ਇਹਦੂੰ ਅਗਾਂਹ ਅਸੀਂ ਕਣਕ ਨਹੀਂ ਬੀਜਾਂਗੇ। ਇਹਦੂੰ ਅੱਗੇ ਜਿਹੜੀ ਕਣਕ ਦੀ ਤੇ ਝੋਨੇ ਦੀ ਜਿਹੜੀ ਬਾਸਮਤੀ ਆ, ਉਹ ਵੀ ਨਹੀਂ ਲਾਵਾਂਗੇ। ਜਿਵੇਂ ਆਲੂ ਆ ਜਿਹੜੇ ਚਿਪਸ ਵਾਸਤੇ ਜਿਹੜੇ ਆਉਂਦੇ ਆ, ਫਿੰਗਰ ਵਾਸਤੇ, ਉਹ ਜਿਹੜੀਆਂ ਆਪਾਂ ਖਾਂਦੇ ਆ ਉਹਨਾਂ ਵਾਸਤੇ ਆਉਂਦੇ ਆ, ਉਹ ਵਰਾਇਟੀ ਲਿਆ ਕੇ ਥੋੜ੍ਹੀ ਬਹੁਤੀ ਬੀਜ ਕੇ ਬੀਜਾਂਗੇ। ਐਤਕੀ ਲਸਣ ਦੀ ਖੇਤੀ ਕਰਾਂਗੇ। ਹੌਲੀ ਹੌਲੀ ਮਤਲਬ ਇਹਨੂੰ ਤਬਦੀਲੀ ਕਰਦੇ ਜਾਵਾਂਗੇ, ਪੋਲੀ ਹਾਊਸ ਵੱਲ ਨੂੰ ਵਧਾਂਗੇ। ਮਤਲਬ ਕੋਸ਼ਿਸ਼ ਹਰ ਇੱਕ ਕਰਕੇ ਦੇਖਣੀ ਹੈ। ਕਾਮਯਾਬੀ, ਮੈਂ ਅੱਗੇ ਵੀ ਕਿਹਾ ਵੀ ਕਾਮਯਾਬੀ ਪ੍ਰਮਾਤਮਾ ਦੇ ਹੱਥ ਹੈ ਤੇ ਦੁਆਵਾਂ ਤੁਹਾਡੀਆਂ। ਤੇ ਵੀਡੀਓ ਨੂੰ ਚੰਗੀ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਦੁਬਾਰਾ ਫਿਰ ਮੈਂ ਤੁਹਾਨੂੰ ਨਜ਼ਰ ਪਾਉਣਾ ਟਰੈਕਟਰ, ਮੇਰਾ ਬ੍ਰਦਰ ਉਹ ਚਲਾ ਰਿਹਾ। ਅਸੀਂ ਦੋਨੇ ਭਰਾ ਇਕੱਠੇ ਰਹਿੰਦੇ ਹਾਂ, ਇਕੱਠੀ ਸਾਡੀ ਖੇਤੀ ਆ। ਤੇ ਇਕੱਠੇ ਰਿਹਾ ਕਰੋ, ਇਕੱਠ ਦੇ ਵਿੱਚ ਬੜਾ, ਇਤਫਾਕ ਦੇ ਵਿੱਚ ਬੜੀ ਸਕੂਨ ਵੀ ਆ ਤੇ ਬੜੀ, ਜਿਹਨੂੰ ਆਪਾਂ ਕਹੀਏ ਵੀ ਪਰਮਾਤਮਾ ਦੀ ਮਿਹਰ ਲਾ ਲਓ। ਸਾਡੇ ਪੰਜਾਬੀ ਮਾਲਵੇ ਵਿੱਚ ਬੋਲਦੇ, ਇਕੱਠ ਦੇ ਵਿੱਚ ਭਾਇਤਾ ਬੋਲਦੇ ਹੁੰਦੇ ਇਹਨੂੰ। ਭਾਇਤਾ ਸ਼ਬਦ ਪਤਾ ਨਹੀਂ ਹੁਣ ਤੁਹਾਡੇ ਉਹਨੂੰ ਕੀ ਬੋਲਦੇ, ਵੀ ਮਜ਼ਬੂਤੀ ਜਿਹਨੂੰ ਕਹੀਏ, ਏਕੇ 'ਚ ਬਰਕਤ। ਤੇ ਭਰਾਵਾਂ ਦਾ ਪਿਆਰ ਆ ਜਿਹੜਾ, ਉਹ ਭਰਾ ਹੀ ਜਾਣਦੇ ਹੁੰਦੇ ਆ। ਪਰ ਮੈਂ ਕਹਿੰਦਾ ਨਾ ਲੜਿਆ ਕਰੋ ਯਾਰ, ਗੁੱਸੇ ਗਿਲੇ ਹੋ ਵੀ ਗਏ ਹੋ ਤਾਂ ਉੱਥੇ ਹੀ ਛੱਡ ਦਿਆ ਕਰੋ। ਮੈਂ ਕਦੇ ਵੀ, ਅਸੀਂ ਜੇ ਲੜਦੇ ਹਾਂ, ਅਸੀਂ ਵੀ ਬਹੁਤ ਦੋਨੇ, ਇਹ ਨਹੀਂ ਗੱਲ ਨਹੀਂ, ਨਿੱਕੇ ਹੁੰਦੇ ਵੀ ਲੜਦੇ ਸੀ, ਹੁਣ ਵੀ ਲੜਦੇ ਆ। ਪਰ ਸਾਡਾ ਜਿਹੜਾ ਲੜਾਈ ਆ, ਉਹ ਕੁਛ ਮਿੰਟਾਂ ਸਕਿੰਟਾਂ ਦੀ ਹੁੰਦੀ ਹੈ। ਜੇ ਇਹਨੇ ਮੇਰੇ ਨਾਲ ਨਹੀਂ ਤਾਂ ਸ਼ਾਮ ਨੂੰ ਅਸੀਂ ਇੱਕ ਦੂਜੇ ਨੂੰ ਬੁਲਾ ਲੈਣਾ, ਜੇ ਸ਼ਾਮ ਨੂੰ ਨਹੀਂ ਤਾਂ ਤੜਕੇ ਇਹਨੇ ਮੇਰੇ ਨਾਲ ਬਾਈ ਜੀਰੇ ਨੂੰ ਜਾਣਾ ਜਾਂ ਮੋਗੇ ਨੂੰ ਜਾਣਾ, ਮਤਲਬ ਬਹਾਨਾ ਹੁੰਦਾ। ਤੇ ਰਲ ਕੇ ਰਹਿਣਾ ਚਾਹੀਦਾ, ਮੈਂ ਤਾਂ ਇਹ ਕਹਿੰਦਾ। ਉਹੀ ਪਰਿਵਾਰ ਕਾਮਯਾਬ ਨੇ ਜਿਨ੍ਹਾਂ ਪਰਿਵਾਰਾਂ 'ਚ ਇਕੱਠ ਨੇ। ਸਤਿ ਸ੍ਰੀ ਅਕਾਲ ਦੋਸਤੋ। ਤੇ ਬਿੰਦਰ ਵੀ ਆਪਣਾ ਵਿਚਾਰਾ ਬਹੁਤ ਮਿਹਨਤੀ ਆ, ਇਹਨੂੰ ਬਹੁਤ ਸਾਲ ਹੋ ਗਏ ਆਪਣੇ ਨਾਲ ਕੰਮ ਕਰਦੇ ਨੂੰ। ਤੇ ਅਸੀਂ ਤਾਂ ਇਹਨੂੰ ਆਪਦੇ ਪਰਿਵਾਰ ਦਾ ਮੈਂਬਰ ਸਮਝਦੇ ਹਾਂ। ਤੇ ਜਿਉਂਦਾ ਵਸਦਾ ਰਵੇ ਵੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।